ਚੰਡੀਗੜ੍ਹ-ਪੰਜਾਬ ਦੇ ਬਾਰਡਰ ਦਾ ਇੱਕ ਉਹ ਰਾਸਤਾ ਜੋ ਕਿ ਪਿਛਲੇ 40 ਸਾਲ ਤੋਂ ਬੰਦ ਪਿਆ ਹੈ। ਦੱਸਿਆ ਜਾ ਰਿਹਾ ਕਿ ਉਸ ਰਾਸਤੇ ਨੂੰ ਮੁੜ ਤੋਂ ਖੋਲ੍ਹਣ ਦੀ ਤਿਆਰੀ ਹੋ ਰਹੀ ਹੈ। ਤੇ ਉਸ ਰਾਸਤੇ ਦੀ ਸੁਣਵਾਈ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਗਈ ਹੈ। ਚੰਡੀਗੜ੍ਹ-ਪੰਜਾਬ ਦੇ ਬਾਰਡਰ ਦਾ ਇੱਕ ਉਹ ਰਾਸਤਾ ਜੋ ਕਿ ਪਿਛਲੇ 40 ਸਾਲ ਤੋਂ ਬੰਦ ਪਿਆ ਹੈ। ਦੱਸਿਆ ਜਾ ਰਿਹਾ ਕਿ ਉਸ ਰਾਸਤੇ ਨੂੰ ਮੁੜ ਤੋਂ ਖੋਲ੍ਹਣ ਦੀ ਤਿਆਰੀ ਹੋ ਰਹੀ ਹੈ ਤੇ ਉਸ ਰਾਸਤੇ ਦੀ ਸੁਣਵਾਈ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਗਈ ਹੈ, ਜਿੱਥੇ ਕਿ ਮਾਨਯੋਗ ਕੋਰਟ ਨੇ ਦੱਸਿਆ ਜਾ ਰਿਹਾ ਕਿ ਡੀਜੀਪੀ ਪੰਜਾਬ ਤੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੂੰ ਤਲਬ ਕੀਤਾ ਸੀ। ਉਹਨਾਂ ਤੋਂ ਪੁੱਛਿਆ ਗਿਆ ਕਿ ਇਹ ਰਾਸਤਾ ਕਿਉਂ ਬੰਦ ਕੀਤਾ, ਬੰਦ ਕਰਨ ਦੇ ਕਾਰਨ ਕੀ ਨੇ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆ ਪੰਜਾਬ ਦੇ ਡੀਜੀਪੀ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੂੰ ਦਿੱਤੀਆਂ ਗਈਆਂ। ਪਰ ਮਾਨਯੋਗ ਕੋਰਟ ਨੇ ਦੱਸਿਆ ਕਿ ਆਮ ਜਨਤਾ ਨੂੰ ਰਾਸਤਾ ਬੰਦ ਕਰਕੇ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ, ਜਿਸ ਨੂੰ ਲੈ ਕੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਮਾਨਯੋਗ ਕੋਰਟ ਦੇ ਹੁਕਮਾਂ ਦੇ ਮੁਤਾਬਕ ਅੱਜ ਨਵਾਂ ਗਰਾਉਂ ਤੋਂ ਜੋ ਸੀਐਮ ਹਾਊਸ ਚੰਡੀਗੜ੍ਹ ਵੱਲ ਨੂੰ ਰਾਸਤਾ ਜਾ ਰਿਹਾ ਹੈ, ਜਿਸ ਦੇ ਰੋਡ ਦੇ ਉੱਤੇ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਤੇ ਨਾਲ ਹਰਿਆਣਾ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉਸ ਰੋਡ ਨੂੰ ਖੋਲ੍ਹਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਉਸੇ ਬੈਰੀਕੇਡ ਦੀ, ਜੋ ਕਿ ਕਿਸੇ ਪਿਛਲੇ 40 ਸਾਲ ਤੋਂ ਦੱਸਿਆ ਜਾ ਰਿਹਾ ਕਿ ਲਗਾਈ ਹੋਈ ਸੀ, ਜਗ੍ਹਾ ਤੇ ਕੰਡਾ ਤਾਰ ਵੀ ਲਗਾਈ ਹੋਈ ਸੀ। ਜਦੋਂ 93 94 ਦੱਸਿਆ ਜਾ ਰਿਹਾ ਕਿ ਬੰਬ ਧਮਾਕਾ ਹੋਇਆ ਜਾਂ ਫਿਰ ਖਾੜਕੂ ਲਹਿਰ ਦੇ ਵਿੱਚ ਇਹ ਰਾਸਤਾ ਬੰਦ ਕੀਤਾ ਸੀ, ਉਸ ਤੋਂ ਬਾਅਦ ਨਵਾਂ ਗਰਾਉਂ ਦੇ ਜਿਹੜੇ ਲੋਕ ਨੇ ਜਾਂ ਫਿਰ ਨਵਾਂ ਗਰਾਉਂ ਦੇ ਨਜ਼ਦੀਕ 10 ਪਿੰਡਾਂ ਦੇ ਲੋਕ ਨੇ, ਤਾਂ ਉਹਨਾਂ ਨੂੰ ਕਾਫੀ ਮੁਸ਼ਕਲ ਸਾਹਮਣੇ ਇਸ ਕਰਕੇ ਕਰਨਾ ਪੈਂਦਾ ਸੀ, ਕਿਉਂਕਿ ਕਈ ਲੋਕਾਂ ਨੇ ਆਪਣੀ ਜੌਬ ਤੇ ਹਾਈ ਕੋਰਟ ਦੇ ਵਿੱਚ ਜਾਣਾ ਹੈ, ਕਿਸੇ ਨੇ ਸੈਕਟਰੀਏਟ ਜਾਣਾ ਹੈ, ਜਾਂ ਫਿਰ ਕੋਈ ਆਮ ਜਨਤਾ ਘੁੰਮਣ ਦਾ ਪਲਾਨ ਕਰਦੀ ਹੈ ਤਾਂ ਸੁਖਨਾ ਲੇਕ ਜਾਂ ਫਿਰ ਰੌਕ ਗਾਰਡਨ ਦੀ ਗੱਲ ਕਰੀਏ, ਉਸ ਰਾਸਤੇ ਨੂੰ ਵੀ ਜਾਣ ਵਾਸਤੇ ਕਾਫੀ ਲੰਬਾ ਸਫ਼ਰ ਤੈਅ ਕਰਕੇ ਜਾਣਾ ਪੈਂਦਾ ਸੀ, ਜਦਕਿ ਇਹ ਰਾਸਤਾ ਬਹੁਤ ਸ਼ਾਰਟਕਟ ਹੈ। 5-6 ਕਿਲੋਮੀਟਰ ਦਾ ਜਿਹੜਾ ਗੈਪ ਘਟ ਜਾਏਗਾ ਆਮ ਜਨਤਾ ਨੂੰ ਜਾਣ ਵਾਸਤੇ ਤੇ ਕਾਫੀ ਸੁਖਾਲਾ ਲੋਕਾਂ ਨੂੰ ਹੋਵੇਗਾ। ਤਾਂ ਇਸ ਨੂੰ ਲੈ ਕੇ ਮੌਕੇ ਤੇ ਜਿਹੜੇ ਲੋਕ ਪਹੁੰਚੇ ਨਵਾਂ ਗਰਾਉਂ ਦੇ, ਉਹਨਾਂ ਵੱਲੋਂ ਕੀ ਕਿਹਾ ਗਿਆ, ਤੁਸੀਂ ਪਹਿਲਾਂ ਉਹ ਸੁਣੋ। ਦੱਸਿਆ ਜਾ ਰਿਹਾ ਅੱਜ ਰਾਸਤਾ ਖੋਲ੍ਹਿਆ ਜਾ ਰਿਹਾ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ।
ਹਾਈ ਕੋਰਟ ਨੇ ਬਹੁਤ ਅੱਛੇ ਫੈਸਲਾ ਦਿਆ ਹੈ। ਨਯਾ ਗਾਂਵ ਤੋਂ ਲੈ ਕੇ ਤਕਰੀਬਨ ਸਾਡੇ 10 ਪਿੰਡ ਹੈ ਜਿਨ੍ਹਾਂ ਨੂੰ ਇਹਦਾ ਫਾਇਦਾ ਮਿਲੇਗਾ।
ਇਹ ਕਦੋਂ ਕੁ ਬੰਦ ਹੋਇਆ ਸੀ?
ਇਹ ਤਕਰੀਬਨ ਜਦੋਂ ਬੇਅੰਤ ਸਿੰਘ ਜੀ ਦੀ ਡੈਥ ਹੋਈ ਸੀ, ਉਦੋਂ ਤੋਂ ਬੰਦ ਹੈ।
ਅੱਛਾ, ਕਿੰਨਾ ਕੁ ਸੌਖਾ ਹੋ ਜਾਏਗਾ ਤੁਹਾਡੇ ਇੱਧਰ ਨਵਾਂ ਗਰਾਉਂ ਦੀ ਪਬਲਿਕ ਨੂੰ ਆਉਣ ਜਾਣ ਵਾਸਤੇ?
ਸਾਡੇ ਨਯਾ ਗਾਂਵ 'ਚ ਹਾਈ ਕੋਰਟ, ਸੈਕਟਰੀਏਟ, ਚਾਹੇ ਲੇਕ ਤੇ ਜਾਂ ਆਪਣਾ ਰਾਜ ਭਵਨ, ਬਹੁਤ ਮੁਲਾਜ਼ਮ ਨੇ ਜਿਹੜੇ ਇੱਧਰੋਂ ਜਾਂਦੇ ਆਉਂਦੇ ਆ।
ਕੀ ਕਹੋਗੇ ਜੀ ਹੋਰ ਤੁਹਾਡਾ?
ਬਹੁਤ ਵਧੀਆ ਫੈਸਲਾ ਹਾਈ ਕੋਰਟ ਦਾ ਜੀ।
ਹਾਂਜੀ।
ਤਾਂ ਕਿੰਨਾ ਕੁ ਸੌਖਾ ਹੋ ਜਾਏਗਾ, ਜਿਸ ਤਰ੍ਹਾਂ ਜੌਬ ਤੇ ਵੀ ਜਾਂਦੇ ਆ ਕਈ ਬੰਦੇ ਜਾਂ ਸੈਰ ਕਰਨ ਜਾਂਦੇ ਆ ਕਈ ਬੰਦੇ, ਰੌਕ ਗਾਰਡਨ ਜਾਣਾ ਕਿਤੇ, ਮੰਨ ਲਓ ਹਾਈ ਕੋਰਟ ਵੀ ਜਾਣਾ ਹੁੰਦਾ।
ਬਹੁਤ ਸੌਖਾ ਹੋ ਜਾਏਗਾ ਜੀ, ਬਹੁਤ ਸੌਖਾ ਹੋ ਜਾਏਗਾ। ਟ੍ਰੈਫਿਕ ਬਹੁਤ ਹੈ, ਨਵੇਂ ਗਰਾਊਂਡ ਦੀ ਆਬਾਦੀ ਬਹੁਤ ਜ਼ਿਆਦਾ ਹੈ। ਹਾਂਜੀ, ਸਮੇਂ ਅਨੁਸਾਰ ਖੁੱਲ੍ਹਣਾ ਚਾਹੀਦਾ ਇਹ।
ਕੋਈ ਖਤਰਾ ਤਾਂ ਨਹੀਂ ਇਸ ਪਾਸੇ ਜਿਹੜਾ ਪ੍ਰਸ਼ਾਸਨ ਵੱਲੋਂ?
ਨਹੀਂ, ਕੋਈ ਖਤਰਾ ਨਹੀਂ ਹੈ ਜੀ। ਅੱਗੇ ਸੀਐਮ ਹਰਿਆਣੇ ਦਾ ਹਾਊਸ ਹੈ, ਅੱਗੇ ਰਾਜਪਾਲ ਦਾ ਹਾਊਸ ਹੈ, ਕਿਸੇ ਨੂੰ ਕੋਈ ਖਤਰਾ ਨਹੀਂ ਹੈ ਜੀ। ਹਾਂਜੀ।
ਲੋਕ ਖੁਸ਼ ਨੇ ਪੂਰੇ ਖੁੱਲਣ ਤੇ?
ਹਾਂਜੀ, ਖੁਸ਼ ਹੈ ਬਹੁਤ, ਪਰ ਲਾਗੂ ਹੋਵੇ ਪੂਰਾ ਵਧੀਆ ਤਾਂ ਠੀਕ ਰਹੇਗਾ।
ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਨਵਾਂ ਗਰਾਊਂਡ ਦੇ ਲੋਕਾਂ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿ ਅਗਰ ਰਾਸਤਾ ਖੁੱਲਦਾ ਹੈ ਤਾਂ ਕਾਫੀ ਲੋਕਾਂ ਨੂੰ ਸੁਖਾਲਾ ਹੋਏਗਾ, ਕਿਉਂਕਿ ਕਾਫੀ ਲੋਕਾਂ ਨੇ ਜੌਬ ਜਾਣਾ ਹੈ, ਕਿਸੇ ਨੇ ਘੁੰਮਣ ਜਾਣਾ ਹੈ, ਟੂਰਿਸਟ ਵੀ ਜਗ੍ਹਾ ਦੇ ਉੱਤੇ ਆਉਂਦੇ ਨੇ। ਤਾਂ ਇਸ ਨੂੰ ਲੈ ਕੇ ਰਾਸਤੇ ਦੇ ਖੁੱਲਣ ਦੀ ਖੁਸ਼ੀ ਦੇ ਵਿੱਚ ਅੱਜ ਕਾਫੀ ਜਿਹੜੀ ਚਰਚਾ ਨਵਾਂ ਗਰਾਊਂਡ ਛਿੜੀ ਰਹੀ। ਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਭਾਵੇਂ ਪਿਛਲੇ 40 ਸਾਲ ਤੋਂ ਲੰਬੇ ਤੋਂ ਲੱਗੇ ਹੋਏ ਬੈਰੀਕੇਡਿੰਗ ਜਾਂ ਕੰਡਾ ਤਾਰ ਨੂੰ ਤਾਂ ਹਟਾ ਦਿੱਤਾ, ਪਰ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਬੈਰੀਕੇਡਿੰਗ ਲਗਾ ਦਿੱਤੀ ਹੈ। ਪਰ ਇਹ ਬੈਰੀਕੇਡਿੰਗ ਦੱਸਿਆ ਜਾ ਰਿਹਾ ਹੈ ਕਿ ਸੀਐਮ ਸਿਕਿਉਰਿਟੀ ਲੈ ਕੇ ਲਗਾਈ, ਕਿਉਂਕਿ ਧਰਨਾ ਕੋਈ ਸੀਐਮ ਹਾਊਸ ਦੇ ਘਰ ਦੇ ਅੱਗੇ ਨਾ ਲਗਾ ਦਿੱਤਾ ਜਾਵੇ ਜਾਂ ਫਿਰ ਕੋਈ ਹੋਰ ਤਰੀਕੇ ਦੀ ਘਟਨਾ ਨਾ ਹੋ ਜਾਏ। ਇਸ ਨੂੰ ਲੈ ਕੇ ਕੱਲ ਮਾਨਯੋਗ ਕੋਰਟ ਦੇ ਵਿੱਚ ਇਸ ਕੇਸ ਨੂੰ ਲੈ ਕੇ ਹੋਰ ਵੀ ਅੱਗੇ ਪਟੀਸ਼ਨਾਂ ਪਾ ਕੇ ਸੁਣਵਾਈ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕੱਲ ਹੁਣ ਕੀ ਹੁਕਮ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਛੋਟੀ ਤੋਂ ਲੈ ਕੇ ਵੱਡੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ। ਧੰਨਵਾਦ।